ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਤੀਜਾ ਘਰ ਦਸਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਨੀਆ ਨਾ ਸਾਲਾਹਿ ਜੋ ਮਰ ਵੰਜਸੀ।
ਹਾਂਜੀ, ਇਸ ਨੂੰ ਇਸੇ ਤਰ੍ਹਾਂ ਹੀ ਉਚਾਰਨ ਕਰਨਾ, ਵੰਯਸੀ। ਕਈ ਜਿਹੜੇ ਨੇ ਉਹ ਵੰਜਸੀ ਕਹਿ ਦਿੰਦੇ ਨੇ, ਜੱਜਾ ਲਾ ਦਿੰਦੇ ਨੇ। ਯਈਆਂ ਉਚਾਰਨ ਕਰਨਾ, ਵਾਵੇ ਉੱਤੇ ਟਿੱਪੀ ਹੈ। ਵੰ ਵੰਯਸੀ ਯਾਨੀ ਵੰਯਸੀ, ਇਸ ਤਰ੍ਹਾਂ ਉਚਾਰਨ ਕਰਨਾ।
ਲੋਕਾ ਨਾ ਸਾਲਾਹੇ ਜੋ ਮਰ ਖਾਕ ਥੀ।
ਲੋਕਾ ਨਾ ਸਾਲਾਹੀ, ਇੱਥੇ ਵਿਸਰਾਮ। ਜੋ ਮਰ ਖਾਕ ਥੀ, ਇਹਨੂੰ ਥੀ ਨਹੀਂ ਕਹਿ ਦੇਣਾ, ਥੱਥੇ ਬਿਹਾਰੀ ਥੀ, ਥੱਥੇ ਬਿਹਾਰੀ ਈੜੀ ਬਿਹਾਰੀ ਥੀ।
ਲੋਕਾ ਨਾ ਸਾਲਾਹੇ ਜੋ ਮਰ ਖਾਕ ਥੀ। ਵਾਹੋ ਮੇਰੇ ਸਾਹਿਬਾ ਵਾਹੋ।
ਵਾਹੋ ਨਹੀਂ ਕਹਿਣਾ, ਹੋੜਾ ਲੱਗ ਜਾਂਦਾ ਵਾਹੋ, ਔਂਕੜ ਹੈ, ਲਘੂ ਮਾਤਰਾ ਹੈ। ਵਾਹੋ, ਵਾਵੇ ਕੰਨੇ ਨੂੰ ਵਧਾ ਦੇਣਾ। ਵਾਹ ਮੇਰੇ ਸਾਹਿਬਾ ਵਾਹ, ਇਸੇ ਨੂੰ ਕਹਿੰਦੇ ਆ ਵੀ ਸ਼ੁੱਧ ਪੜ ਰਿਹਾ, ਤੇ ਜੇ ਹੋੜੇ ਲੱਗ ਗਏ ਫਿਰ ਅਸ਼ੁੱਧ ਹੈ। ਇਸ ਕਰਕੇ ਲਘੂ ਮਾਤਰਾ ਔਰ ਦੀਰਘ ਮਾਤਰਾ ਦਾ ਧਿਆਨ ਰੱਖਣਾ ਚਾਹੀਦਾ ਹੈ। ਬਹੁਤੇ ਤਾਂ ਇਹ ਕਹਿ ਦਿੰਦੇ ਆ, ਕਹਿੰਦੇ ਛੱਡ ਹੀ ਦਿਓ, ਔਂਕੜ ਤਾਂ ਲਾਉਣੇ ਹੀ ਨਹੀਂ ਚਾਹੀਦੇ। ਤੇ ਵਾਹ ਮੇਰੇ ਸਾਹਿਬਾ ਵਾਹ, ਇਸ ਤਰ੍ਹਾਂ ਬੋਲੋ, ਹਾਹਾ ਵੀ ਛੱਡ ਦੋ।
ਵਾਹੋ ਵਾਹੋ ਮੇਰੇ ਸਾਹਿਬਾ ਵਾਹ। ਗੁਰਮੁਖ ਸਦਾ ਸਲਾਹੀਐ ਸੱਚਾ ਵੇ ਪ੍ਰਵਾਹ। ਰਹਾਉ।
ਸਲਾਹੀਐ, ਸਾਲਾਹੀਐ ਨਹੀਂ ਹੈ, ਗੁਰਮੁਖ ਸਦਾ ਸਲਾਹੀਐ ਸੱਚਾ ਵੇ ਪਰਵਾਹ।
ਰਹਾਉ। ਦੁਨੀਆ ਕੇਰੀ ਦੋਸਤੀ।
ਦੁਨੀਆ ਕੇਰੀ ਦੋਸਤੀ।
ਮਨਮੁਖ ਦੱਜ ਮਰਨ।
ਹਾਂਜੀ, ਦੱਜ ਝੱਜੇ ਨਾਲ ਬੋਲਣਾ, ਦੱਜ ਨਹੀਂ ਕਹਿ ਦੇਣਾ ਜੱਜੇ ਨਾਲ।
ਜਾਮਪੁਰ ਬੱਦੇ ਮਾਰੀਐ।
ਬੱਧੇ ਧੱਦੇ ਨਾਲ ਉਚਾਰਨ ਕਰਨਾ। ਜਾਮਪੁਰ ਬੱਧੇ ਮਾਰੀਐ ਹੈ।
ਵੇਲਾ ਨ ਲਹਨ। ਗੁਰਮੁਖ ਜਨਮ ਸਕਾਰਥਾ ਸੱਚਾ ਸ਼ਬਦ ਲਗਨ। ਆਤਮ ਰਾਮ ਪ੍ਰਗਾਸਿਆ ਸਹਜੇ ਸੁਖ ਰਹਨ। ਗੁਰ ਕਾ ਸ਼ਬਦ ਵਿਸਾਰਿਆ।
ਇਹ ਸ਼ਬਦ ਪਾਦ ਬੜੀ ਵਾਰ ਪਹਿਲਾਂ ਵੀ ਦੱਸਿਆ, ਜੇ ਆਪਾਂ ਧਿਆਨ ਦੇਵਾਂਗੇ ਨਾ ਫੇਰ ਸ਼ੁੱਧ ਹੋਊਗਾ, ਨਹੀਂ ਤੇ ਸ਼ਬਦ ਨਿਕਲ ਜੇਗਾ। ਸਬ ਸ਼ਬਦ ਪੂਰਾ ਵਧੀਆ ਮਿਹਨਤ ਨਾਲ ਸ਼ੁੱਧ ਪੜੇ, ਸ਼ਬਦ ਬਹੁਤ ਵਧੀਆ ਆਉਣਾ ਹੈ ਪਦ।
ਗੁਰ ਕਾ ਸ਼ਬਦ ਵਿਸਾਰਿਆ ਦੂਜੈ ਭਾਇ ਰਚਨ। ਤਿਸਨਾ ਭੁਖ ਨ ਉਤਰੈ।
ਤਿਸਨਾ ਭੁੱਖ ਨਾ ਉਤਰੈ।
ਅਨਦਿਨ ਜਲਤ ਫਿਰਨ।
ਫਿਰਨ।
ਦੁਸ਼ਟਾਂ ਨਾਲ ਦੋਸਤੀ ਨਾਲ ਸੰਤਾ ਵੈਰ ਕਰਨ। ਆਪ ਡੁੱਬੇ ਕੁਟੰਬ ਸਿਓ ਸਗਲੇ ਕੁਲ ਡੋਬਨ। ਨਿੰਦਾ ਭਲੀ ਕਿਸੈ ਕੀ ਨਾਹੀ ਮਨਮੁਖ ਮੁਗਧ ਕਰਨ। ਮੋਹ ਕਾਲੇ ਤਿਨ ਨਿੰਦਕਾ
ਮੋਹ ਕਾਲੇ ਤਿਨ ਨਿੰਦਕਾ।
ਨਰਕੇ ਘੋਰ ਪਵਨ। ਏ ਮਨ ਜੈਸਾ ਸੇਵਹਿ ਤੈਸਾ ਹੋਵਹਿ ਤੇਹ ਕਰਮ ਕਮਾਏ। ਆਪ ਬੀਜ ਆਪੇ ਹੀ ਖਾਵਣਾ।
ਆਪ ਬੀਜ ਆਪੇ ਹੀ ਖਾਵਣਾ, ਇੱਥੇ ਵਿਸਰਾਮ ਹੈ।
ਕਹਿਣਾ ਕਿਛੂ ਨਾ ਜਾਏ। ਮਹਾਪੁਰਖਾ ਕਾ ਬੋਲਣਾ ਹੋਵੈ ਕਿਤੈ ਪਰਥਾਇ। ਓਏ ਅੰਮ੍ਰਿਤ ਭਰੇ ਭਰਪੂਰ ਹੈ ਉਹਨਾਂ ਤਿਲ ਨਾ ਤਮਾਏ। ਗੁਣਕਾਰੀ ਗੁਣ
ਉਹਨਾਂ ਉਹਨਾਂ ਦੇ ਹਲੰਤ ਨਹੀਂ ਲਾ ਦੇਣਾ। ਹਾਂਜੀ, ਓਏ ਅੰਮ੍ਰਿਤ ਭਰੇ ਭਰਪੂਰ ਹੈ, ਇੱਥੇ ਵਿਸਰਾਮ। ਉਹਨਾਂ ਤਿਲ ਨਾ ਤਮਾਏ।
ਉਹਨਾਂ ਤਿਲ ਨਾ ਤਮਾਏ। ਗੁਣਕਾਰੀ ਗੁਣ ਸੰਗਰੈ ਅਵਰਾ ਉਪਦੇਸੇਨ।
ਗੁਣਕਾਰੀ ਗੁਣ ਸੰਗਰੈ, ਇੱਥੇ ਵਿਸਰਾਮ। ਅਵਰਾ ਉਪਦੇਸੇਨ।
ਸੇ ਵਡ ਭਾਗੀ ਜੇ ਉਹਨਾਂ ਮਿਲ ਰਹੇ ਅਨਦਿਨ ਨਾਮ ਲਏਨ।
ਉਪਦੇਸੇਨ। ਸੇ ਵੱਡ ਭਾਗੀ, ਇੱਥੇ ਠਮਕ। ਜੇ ਉਹਨਾਂ ਮਿਲ ਰਹੇ, ਇੱਥੇ ਵਿਸਰਾਮ। ਅਨ ਦਿਨ ਨਾਮ ਲਈਨ।
ਦੇਸੀ ਰਿਜਕ ਸੰਬਾਹੇ ਜਿਨ ਉਪਾਈ ਮੇਦਨੀ। ਏਕੋ ਹੈ ਦਾਤਾਰ ਸੱਚਾ ਆਪ ਧਣੀ। ਸੋ ਸੱਚ ਤੇਰੇ ਨਾਲ ਹੈ ਗੁਰਮੁਖ ਨਦਰ ਨਿਹਾਲ। ਆਪੇ ਬਖਸ਼ੇ ਮੇਲ ਲਏ ਸੋ ਪ੍ਰਭ ਸਦਾ ਸਮਾਲ। ਮਨ ਮੈਲਾ ਸੱਚ ਨਿਰਮਲਾ ਕਿਉ ਕਰ ਮਿਲਿਆ ਜਾਏ। ਪ੍ਰਭ ਮੇਲੇ ਤਾ ਮਿਲ ਰਹੈ ਹਉਮੈ ਸ਼ਬਦ ਜਲਾਏ।
ਹਉਮੈ ਸ਼ਬਦ ਜਲਾਏ।
ਸੋ ਸਹੁ ਸੱਚਾ ਵੀਸਰੈ ਧ੍ਰਿਗ ਜੀਵਨ ਸੰਸਾਰ। ਨਦਰ ਕਰੇ ਨਾ ਵੀਸਰੈ।
ਹਾਂਜੀ, ਨਦਰ ਕਰੇ, ਇੱਥੇ ਠਮਕ। ਨਾ ਵੀਸਰੈ।
ਗੁਰਮਤੀ ਵਿਚਾਰ। ਸਤਿਗੁਰ ਮੇਲੇ ਤਾ ਮਿਲ ਰਹਾ ਸਾਚ ਰਖਾ ਔਰ ਧਾਰ।
ਸਾਚ ਰੱਖਾ ਉਰ ਧਾਰ।
ਮਿਲਿਆ ਹੋਏ ਨਾ ਵਿਛੜੈ ਗੁਰ ਕੈ ਹੇਤ ਪਿਆਰ। ਪਿਰ ਸਾਲਾਹੀ ਆਪਣਾ ਗੁਰ ਕੈ ਸ਼ਬਦ ਵਿਚਾਰ। ਮਿਲ ਪ੍ਰੀਤਮ ਸੁਖ ਪਾਇਆ ਸੋਭਾਵੰਤੀ ਨਾਰ।
ਪਾਇਆ ਪੋਲਾ ਹੀ ਬੋਲਣਾ।
ਮਨਮੁਖ ਮਨ ਨਾ ਭਿਜਈ ਆਤ ਮੈਲੇ ਚਿੱਤ ਕਠੋਰ।
ਮਨਮੁਖ ਮਨ ਨਾ ਭਿਜਈ, ਇੱਥੇ ਵਿਸਰਾਮ। ਆਤ ਮੈਲੈ ਚਿੱਤ ਕਠੋਰ।
ਸੱਪੈ ਦੁੱਧ ਪੀਆਈਐ ਅੰਦਰ ਵਿਸ ਨਿਕੋਰ।
ਇਹ ਸੱਪੈ ਪਦ ਤੇ ਯਮਕ ਲਾ ਦੇਣੀ ਹੈ, ਸੱਪੈ ਦੁੱਧ ਨਹੀਂ ਕਹਿਣਾ, ਸੱਪੈ ਦੁੱਧ ਪੀਆਈਐ, ਇੱਥੇ ਵਿਸਰਾਮ। ਅੰਦਰ ਵਿਸ ਨਿਕੋਰ ਵਿਸ ਪਦ ਤੇ ਵੀ ਠਮਕ ਜੀ ਲਾ ਦੇਣੀ ਹੈ, ਵਿਸ ਥੋੜਾ ਜਿਹਾ ਕੱਸ ਕੇ ਬੋਲਣਾ।
ਆਪ ਕਰੇ ਕਿਸ ਆਖੀਐ, ਆਪੇ ਬਖਸ਼ਣਹਾਰ। ਗੁਰ ਸਬਦੀ ਮੈਲ ਉਤਰੈ।
ਸਬਦੀ ਮੈਲ ਨਹੀਂ ਕਹਿਣਾ, ਗੁਰ ਸਬਦੀ, ਇੱਥੇ ਯਮਕ ਲਾ ਦੇਣੀ ਹੈ। ਮੈਲ ਉਤਰੈ।
ਗੁਰ ਸਬਦੀ ਮੈਲ ਉਤਰੈ ਤਾ ਸੱਚ ਬਣਿਆ ਸੀਗਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।